ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਤਾਜ਼ਾ ਜਾਣਕਾਰੀ ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ ਪੰਜਾਬ ਦੇ ਮੌਸਮ ਦੇ ਵਿੱਚ ਜੋ ਵੱਡਾ ਮੀਂਹ ਦਾ ਅਪਡੇਟ ਸਾਹਮਣੇ ਆਇਆ ਜੀ, ਉਹ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤਾਜ਼ਾ ਸੈਟਲਾਈਟ ਵਿੱਚ ਦੇਖੋਗੇ ਤਾਂ ਪੂਰਬੀ ਇਲਾਕੇ ਤੋਂ ਤਗੜੀ ਕਾਰਵਾਈ ਦੁਆਬੇ ਦੇ ਏਰੀਏ ਵਿੱਚ ਦਿਖਾਈ ਦੇ ਰਹੀ ਹੈ। ਉੱਤਰੀ ਪੰਜਾਬ ਯਾਨੀ ਕਿ ਪਠਾਨਕੋਟ ਤੋਂ ਸ਼ੁਰੂ ਹੋ ਕੇ ਇਹ ਸਿਸਟਮ ਸਾਨੂੰ ਹੇਠਾਂ ਤੱਕ ਯਾਨੀ ਕਿ ਮੋਹਾਲੀ, ਚੰਡੀਗੜ੍ਹ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਹੜੇ ਇਲਾਕੇ ਵਿੱਚ ਮੀਂਹ ਹੈ, ਕਿਹੜੇ ਇਲਾਕੇ ਵਿੱਚ ਕਾਰਵਾਈ ਹੋ ਸਕਦੀ ਹੈ ਤੇ ਅੱਜ ਪੂਰੇ ਦਿਨ ਦੀ ਅਪਡੇਟ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤਾਂ ਕਿ ਚੈਨਲ ਦੇ ਉੱਪਰ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਕਮੈਂਟਸ ਦੇ ਰਾਹੀਂ ਜਾਣਕਾਰੀ ਪਹੁੰਚਦੀ ਹੋ ਸਕੇ। ਬਾਕੀ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਜੀ ਮੌਸਮ ਦੇ ਹਾਲਾਤਾਂ ਦੀ। ਤੁਸੀਂ ਦੇਖ ਰਹੇ ਹੋ ਕਿ ਤਾਜ਼ਾ ਹਾਲਾਤਾਂ ਦੇ ਮੁਤਾਬਕ ਪੂਰਬੀ ਇਲਾਕੇ ਜਿਹਦੇ ਵਿੱਚ ਜ਼ਿਲ੍ਹਿਆਂ ਦੀ ਅਗਰ ਗੱਲ ਕਰੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਨਾਲ ਲੱਗਦਾ ਇਲਾਕਾ ਜਿੰਨਾ ਵੀ ਆਪਣਾ ਚੰਡੀਗੜ੍ਹ ਤੋਂ ਰੂਪਨਗਰ ਜ਼ਿਲ੍ਹਾ ਹੋ ਗਿਆ ਜੀ, ਨੰਗਲ, ਅਨੰਦਪੁਰ ਸਾਹਿਬ ਹੋ ਗਿਆ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ, ਇਹ ਇਲਾਕੇ ਫਿਲਹਾਲ ਕਾਰਵਾਈ ਮੀਂਹ ਦੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਫਿਲਹਾਲ ਗੁਰਦਾਸਪੁਰ ਦੇ ਵਿੱਚ ਇੰਨਾ ਜ਼ਿਆਦਾ ਅਸਰ ਨਹੀਂ ਹੈ, ਕਪੂਰਥਲਾ, ਜਲੰਧਰ ਵਿੱਚ ਅਸਰ ਘੱਟ ਹੈ, ਪਰ ਆਉਂਦੇ ਦੋ ਚਾਰ ਘੰਟਿਆਂ ਵਿੱਚ ਸਿਸਟਮ ਇਹ ਇਲਾਕੇ ਨੂੰ ਵੀ ਕਵਰ ਕਰ ਲਵੇਗਾ, ਕਿਉਂਕਿ ਜਿਹੜੇ ਹਾਲਾਤ ਨੇ ਤੁਹਾਨੂੰ ਦੱਸ ਚੁੱਕੇ ਸਾਂ ਕਿ ਰਾਤ ਦੇ ਦੋ ਤਿੰਨ ਵਜੇ ਤੋਂ ਇਹ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਨਾਲ ਸਭ ਤੋਂ ਪਹਿਲਾਂ ਜੀ ਇਹ ਹੁਸ਼ਿਆਰਪੁਰ, ਨਵਾਂ ਸ਼ਹਿਰ ਵੱਲ ਐਂਟਰੀ ਹੋਈ ਇਹਨਾਂ ਦੀ, ਥੋੜ੍ਹਾ ਬਹੁਤੀ ਕਾਰਵਾਈ ਉੱਥੇ ਹੋਈ। ਮੇਨ ਕਾਰਵਾਈ ਇਸ ਦੀ ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਦੇ ਇਲਾਕੇ ਵਿੱਚ ਹੋਈ ਹੈ ਜੀ। ਥੋੜ੍ਹੀ ਬਹੁਤੀ ਕਾਰਵਾਈ ਚੰਡੀਗੜ੍ਹ, ਮੋਹਾਲੀ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਖਰੜ, ਕੁਰਾਲੀ ਇਹ ਏਰੀਏ ਦੇ ਵਿੱਚ ਕਾਰਵਾਈ ਮੀਂਹ ਕਿਣਮਣ ਕਣੀ ਦੀ ਹੁੰਦੀ ਦਿਖਾਈ ਦੇ ਰਹੀ ਹੈ। ਸੰਘਣੇ ਬੱਦਲ ਇਹਨਾਂ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੌਲੀ ਹੌਲੀ ਜਿਵੇਂ ਸਮਾਂ ਬੀਤੇਗਾ, ਇਹ ਦਾਇਰਾ ਆਪਣਾ ਵਧਾਉਣਗਾ ਤੇ ਦਾਇਰਾ ਵਧਣ ਦੇ ਨਾਲ ਮੇਨ ਤੌਰ ਤੇ ਇਹ ਸਿਸਟਮ ਉੱਤਰੀ ਪੰਜਾਬ ਵੱਲ ਕੂਚ ਕਰੇਗਾ, ਜਿਸ ਦੇ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦਾ ਇਲਾਕਾ ਹੋ ਗਿਆ ਜੀ, ਤਰਨਤਾਰਨ ਦਾ ਕੁਛ ਕੁ ਇਲਾਕਾ ਹੋ ਗਿਆ, ਕਪੂਰਥਲਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ ਜਲੰਧਰ ਤੋਂ ਅੱਗੇ ਆਈਏ ਤਾਂ ਲੁਧਿਆਣੇ ਦਾ ਕੁਛ ਕੁ ਏਰੀਆ ਜੀ, ਫਿਰ ਨਾਲ ਦੀ ਨਾਲ ਰੂਪਨਗਰ ਸਾਰਾ ਜ਼ਿਲ੍ਹਾ, ਫਿਰ ਮੋਹਾਲੀ, ਫਤਿਹਗੜ੍ਹ ਸਾਹਿਬ, ਇਹ ਇਲਾਕੇ ਮੇਨ ਤੌਰ 'ਤੇ ਭਾਰੀ ਮੀਂਹ ਦੀ ਉਮੀਦ 'ਚ ਆਉਣਗੇ। ਅਤੇ ਅੱਗੇ ਸਿਸਟਮ ਵਧੇਗਾ ਤਾਂ ਬਾਕੀ ਪੰਜਾਬ ਯਾਨੀ ਕਿ ਮਾਲਵਾ ਬੈਲਟ ਹੋ ਗਈ ਜਾਂ ਸੈਂਟਰਲ ਪੰਜਾਬ ਹੋ ਗਿਆ, ਯਾਨੀ ਕਿ ਲੁਧਿਆਣਾ ਹੋ ਗਿਆ, ਮੋਗਾ ਹੋ ਗਿਆ, ਬਰਨਾਲਾ ਹੋ ਗਿਆ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਇਹ ਇਲਾਕਾ ਹੋ ਗਿਆ ਜੀ, ਮਾਨਸਾ, ਬਠਿੰਡਾ, ਬਰਨਾਲਾ, ਨਾਲ ਦੀ ਨਾਲ ਮੋਗਾ, ਫਿਰ ਫਿਰੋਜ਼ਪੁਰ, ਫਰੀਦਕੋਟ, ਦੇ ਮੁਕਤਸਰ ਸਾਹਿਬ ਦਾ ਇਲਾਕਾ ਜੀ, ਇਹ ਸਾਰੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਮੀਂਹ ਦੀ ਉਮੀਦ ਸਾਨੂੰ ਬਾਅਦ ਦੁਪਹਿਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਉੱਪਰ ਸ਼ਾਮ ਵੇਲੇ ਤੱਕ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅਗਰ ਸਿਸਟਮ ਦੇ ਵਿੱਚ ਕੋਈ ਬਦਲਾਅ ਆਇਆ ਜਾਂ ਹਵਾ ਨੇ ਕੋਈ ਸਿਸਟਮ ਚੇਂਜ ਕੀਤਾ, ਤਾਂ ਉਹ ਜਾਣਕਾਰੀ ਅਲੱਗ ਤੋਂ ਸਾਂਝੀ ਕਰ ਦਿੱਤੀ ਜਾਵੇਗੀ ਦੁਪਹਿਰ ਦੀ ਵੀਡੀਓ ਵਿੱਚ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤਾਂ ਜਲਦ ਤੋਂ ਜਲਦ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।